ਪੰਜਾਬ ਦਾ ਸੱਭਿਆਚਾਰ ਤੇ ਵਿਰਸਾ ਬੜਾ ਅਮੀਰ ਹੈ, ਕਿਉਂਕਿ ਪੰਜਾਬੀ ਆਪਣੇ ਪਹਿਰਾਵੇ ਤੋਂ ਪਹਿਚਾਣੇ ਜਾਂਦੇ ਨੇ। ਜਦੋਂ ਹੀ ਕਿਸੇ ਮੁਟਿਆਰ ਨੇ ਪੰਜਾਬੀ ਸੂਟ ਪਾਇਆ ਹੋਵੇ, ਪੈਰਾਂ ਦੇ ਵਿੱਚ ਜੁੱਤੀ ਪਾਈ ਹੋਵੇ ਤੇ ਗੱਭਰੂ ਨੇ ਕੁੜਤਾ ਪਜਾਮਾ ਪਾਇਆ ਹੋਵੇ, ਸਿਰ ਦੇ ਉੱਤੇ ਪੱਗ ਬੰਨ੍ਹੀ ਹੋਵੇ ਤੇ ਪੈਰਾਂ ਦੇ ਵਿੱਚ ਜੁੱਤੀ ਪਾਈ ਹੋਵੇ, ਤਾਂ ਉਹ ਪਹਿਚਾਣਿਆ ਜਾਂਦਾ ਹੈ ਕਿ ਉਹ ਪੰਜਾਬੀ ਹੈ, ਉਹ ਪੰਜਾਬ ਦੇ ਰਹਿਣ ਵਾਲਾ ਹੈ। ਤੇ ਜੇਕਰ ਕੁੜਤੇ ਪਜਾਮੇ ਦੀ ਗੱਲ ਕੀਤੀ ਜਾਵੇ, ਅੱਜ ਤੋਂ 50-60 ਸਾਲ ਪਿੱਛੇ ਵਾਲੇ ਪੰਜਾਬ ਤੇ ਝਾਤ ਮਾਰੀਏ ਤਾਂ ਬਹੁਤੇ ਲੋਕ ਪਿੰਡਾਂ ਦੇ ਵਿੱਚ ਕੁੜਤਾ ਪਜਾਮਾ ਪਾਉਣਾ ਹੀ ਪਸੰਦ ਕਰਦੇ ਸੀ, ਕਿਉਂਕਿ ਇੱਕ ਤਾਂ ਆਰਾਮਦਾਇਕ ਹੁੰਦਾ ਸੀ, ਕੱਪੜਾ ਸਸਤਾ ਸੀ, ਸਾਦਾ ਸੀ ਤੇ ਦਰਜੀ ਵੀ ਬੜੀ ਆਸਾਨੀ ਦੇ ਨਾਲ ਮਿਲ ਜਾਂਦੇ ਸੀ, ਕਿਉਂਕਿ ਰੋਜ਼ਮੱਰਾ ਦੇ ਜੋ ਉਹਨਾਂ ਨੇ ਆਪਣੇ ਕੰਮਕਾਰ ਕਰਨੇ ਹੁੰਦੇ ਸੀ, ਉਸ ਦੇ ਵਿੱਚ ਕੁੜਤਾ ਪਜਾਮਾ ਪਾ ਕੇ ਬੜਾ ਆਰਾਮਦਾਇਕ ਮਹਿਸੂਸ ਕਰਦੇ ਸੀ। ਤੇ ਜੇਕਰ ਪੈਂਟਾਂ ਦੀ ਗੱਲ ਕੀਤੀ ਜਾਵੇ ਤਾਂ ਟਾਵੇਂ ਟਾਵੇਂ ਲੋਕ ਹੀ, ਜੋ ਪੜ੍ਹੇ ਲਿਖੇ ਲੋਕ ਸੀ, ਜੋ ਨੌਕਰੀਆਂ ਕਰਦੇ ਸੀ, ਉਹ ਪੈਂਟਾਂ ਪਾਉਂਦੇ ਸੀ, ਪਰ ਜ਼ਿਆਦਾਤਰ ਲੋਕ ਕੁੜਤੇ ਪਜਾਮੇ ਹੀ ਪਾਉਂਦੇ ਸੀ। ਤਾਂ ਦਰਜੀ ਵੀ ਪਿੰਡਾਂ ਦੇ ਵਿੱਚ ਬੜੀ ਆਸਾਨੀ ਨਾਲ ਮਿਲ ਜਾਂਦੇ ਸੀ, ਜੋ ਬਹੁਤ ਛੇਤੀ ਹੀ ਕੁੜਤੇ ਪਜਾਮੇ ਸਿਉਂ ਦਿੰਦੇ ਸੀ। ਪਰ ਹੌਲੀ ਹੌਲੀ ਜਿਵੇਂ ਜਿਵੇਂ ਵਿੱਦਿਆ ਦਾ ਪਸਾਰ ਹੁੰਦਾ ਗਿਆ, ਜੋ ਸਾਡਾ ਇਹ ਡਰੈਸ ਸੀ, ਕੁੜਤਾ ਪਜਾਮਾ ਸੀ, ਸਾਡਾ ਪਹਿਰਾਵਾ ਸੀ, ਹੌਲੀ ਹੌਲੀ ਸਾਡੇ ਤੋਂ ਦੂਰ ਹੁੰਦਾ ਗਿਆ। ਪਰ ਹੁਣ ਮੁੜ ਨੌਜਵਾਨਾਂ ਦੇ ਵਿੱਚ ਕੁੜਤਾ ਪਜਾਮਾ ਪਾਉਣ ਦਾ ਕਰੇਜ਼ ਵਧਿਆ ਏ। ਬਹੁਤ ਸਾਰੇ ਲੋਕ ਹੁਣ ਕੁੜਤਾ ਪਜਾਮਾ ਪਾਉਣਾ ਪਸੰਦ ਕਰਦੇ ਨੇ, ਬੜੀ ਸ਼ਾਨ ਦੇ ਨਾਲ ਪਾਉਂਦੇ ਨੇ। ਤਾਂ ਅੱਜ ਆਪਾਂ ਇਸ ਤੇ ਹੀ ਇੱਕ ਝਾਤ ਮਾਰਦੇ ਹਾਂ ਕਿ ਕਿਸ ਤਰ੍ਹਾਂ ਹੌਲੀ ਹੌਲੀ ਸਾਡਾ ਪਹਿਰਾਵਾ ਸਾਡੇ ਤੋਂ ਵਿਸਰਿਆ ਤੇ ਮੁੜ ਨੌਜਵਾਨਾਂ ਦੇ ਵਿੱਚ ਇਸ ਪਹਿਰਾਵੇ ਦਾ ਕਰੇਜ਼ ਵਧਿਆ। ਅੱਜ ਤੋਂ ਜੇਕਰ 50-60 ਸਾਲ ਪਹਿਲਾਂ ਵਾਲੇ ਪੰਜਾਬ ਵੱਲ ਝਾਤ ਮਾਰੀਏ, ਨਜ਼ਰ ਮਾਰੀਏ, ਤਾਂ ਦੇਖਦੇ ਹਾਂ ਕਿ ਜ਼ਿਆਦਾਤਰ ਲੋਕ ਕੁੜਤੇ ਪਜਾਮੇ ਹੀ ਪਾਉਂਦੇ ਸੀ, ਆਪਦੇ ਆਪ ਨੂੰ ਬੜਾ ਆਰਾਮਦਾਇਕ ਮਹਿਸੂਸ ਕਰਦੇ ਸੀ ਤੇ ਪੰਜਾਬੀ ਪਹਿਰਾਵੇ 'ਚ ਉਹਨਾਂ ਦੀ ਪੂਰੀ ਠਾਠ ਹੁੰਦੀ ਸੀ। ਪਰ ਅੱਜ ਕੱਲ੍ਹ ਜਦੋਂ ਕਿਸੇ ਧਾਰਮਿਕ, ਸਮਾਜਿਕ ਜਾਂ ਰਾਜਨੀਤਿਕ ਸਮਾਗਮ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਤਾਂ ਦੇਖਣ ਦੇ ਵਿੱਚ ਆਉਂਦਾ ਹੈ ਕਿ ਬਹੁਤ ਸਾਰੇ ਬੱਚੇ ਜਾਂ ਨੌਜਵਾਨ ਚਿੱਟੇ ਕੁੜਤੇ ਪਜਾਮਿਆਂ ਦੇ ਵਿੱਚ ਨਜ਼ਰ ਆਉਂਦੇ ਨੇ। ਭਾਵੇਂ ਇਹਨਾਂ ਨੂੰ ਨਹੀਂ ਪਤਾ ਕਿ ਪਜਾਮੇ ਕੁੜਤੇ ਸਾਡੇ ਪੰਜਾਬੀ ਸੱਭਿਆਚਾਰ ਤੇ ਵਿਰਸੇ ਦੀ ਅਮੁੱਲ ਦੇਣ ਨੇ, ਪਰ ਉਹ ਤਾਂ ਕੇਵਲ ਇਹ ਕੱਪੜੇ ਪਾ ਕੇ ਆਪਣੇ ਆਪ ਨੂੰ ਨਿਵੇਕਲਾ ਦਿਖਣ ਦਾ ਮਾਣ ਮਹਿਸੂਸ ਕਰਦੇ ਨੇ। ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਵਿਆਹ ਸ਼ਾਦੀਆਂ ਜਾਂ ਮੇਲੇ ਦੇ ਸਮੇਂ ਪਿੰਡਾਂ ਦੇ ਵਿੱਚ ਨਵੇਂ ਨਵੇਂ ਤੰਬੇ ਝੱਗੇ ਸਿਲਾਉਣ ਦਾ ਰੁਝਾਨ ਸੀ। ਪੇਂਡੂ ਵਿਆਹ ਸਮੇਂ ਤਾਂ ਸਭ ਕੱਪੜੇ ਘਰ ਹੀ ਸਿਲਾਏ ਜਾਂਦੇ ਸੀ, ਜਿਸ ਨੂੰ ਪਰਿਵਾਰ ਇੱਕ ਵੱਡਾ ਕੰਮ ਸਮਝਦਾ ਸੀ, ਕਿਉਂਕਿ ਸਾਰੇ ਪਰਿਵਾਰ ਨੇ ਹੀ ਨਵੇਂ ਕੱਪੜੇ ਬਣਾਉਣੇ ਹੁੰਦੇ ਸੀ। ਇਸ ਮੰਤਵ ਦੇ ਲਈ ਦਰਜੀ ਨੂੰ ਹਫ਼ਤਾ ਭਰ ਘਰ ਵਿੱਚ ਹੀ ਬਿਠਾਇਆ ਜਾਂਦਾ ਸੀ ਤੇ ਦਰਜੀ ਵੀ ਖੁਸ਼ੀ-ਖੁਸ਼ੀ ਵਿਆਹ ਦੇ ਕੱਪੜੇ ਤਿਆਰ ਕਰਦਾ ਤੇ ਮਰਦਾਂ ਦੇ ਲਈ ਵਿਸ਼ੇਸ਼ ਕੁੜਤੇ ਪਜਾਮੇ ਬਣਾਉਂਦਾ। ਬਹੁਤ ਲੰਬਾ ਸਮਾਂ ਪੰਜਾਬੀ ਸੱਭਿਆਚਾਰ ਨੇ ਇਹਨਾਂ ਪਜਾਮਿਆਂ ਕੁੜਤਿਆਂ ਦਾ ਆਨੰਦ ਮਾਣਿਆ, ਪਰ ਪਿੰਡਾਂ ਵਿੱਚ ਪੜ੍ਹਾਈ ਦਾ ਪਸਾਰ ਵਧਣ ਦੇ ਨਾਲ ਨੌਜਵਾਨਾਂ ਜਾਂ ਸਕੂਲੀ ਵਿਦਿਆਰਥੀਆਂ, ਖਾਸ ਕਰਕੇ ਕਾਲਜੀਏਟ ਮੁੰਡਿਆਂ ਨੂੰ ਸ਼ਰਟਾਂ ਤੇ ਪੈਂਟਾਂ ਨੇ ਘੇਰ ਲਿਆ। ਪੜ੍ਹੇ ਲਿਖੇ ਮੁੰਡਿਆਂ ਨੇ ਸਾਡੇ ਦੇਸੀ ਪਜਾਮਿਆਂ ਨੂੰ ਤਿਲਾਂਜਲੀ ਹੀ ਦੇ ਦਿੱਤੀ। ਭਾਵੇਂ ਉਹ ਅੰਗਰੇਜ਼ੀ ਪਹਿਰਾਵਾ ਪਹਿਨਣ ਸਮੇਂ ਔਖੇ ਵੀ ਰਹਿੰਦੇ ਸੀ, ਪਰ ਆਪਣੇ ਆਪ ਨੂੰ ਆਧੁਨਿਕ ਦੱਸਣ ਦੇ ਚੱਕਰ ਵਿੱਚ ਉਹ ਸਾਡੇ ਦੇਸੀ ਤੰਬੀ ਝੱਗਿਆਂ ਨੂੰ ਹੀ ਭੁੱਲ ਗਏ।
ਵਿੱਦਿਆ ਦੇ ਵਿਕਾਸ ਦੇ ਨਾਲ ਹੌਲੀ-ਹੌਲੀ ਪੰਜਾਬੀ ਪਹਿਰਾਵਾ ਸਾਡੇ ਤੋਂ ਦੂਰ ਹੁੰਦਾ ਚਲਾ ਗਿਆ ਤੇ ਇੱਕ ਸਮਾਂ ਅਜਿਹਾ ਆਇਆ ਕਿ ਪੰਜਾਬੀ ਦੇਸੀ ਪਹਿਰਾਵਾ ਬਹੁਤ ਪਿੱਛੇ ਰਹਿ ਗਿਆ। ਬੜੀ ਵੱਡੀ ਸੱਭਿਆਚਾਰ ਤੇ ਸਮਾਜਿਕ ਤਬਦੀਲੀ ਆਈ, ਪਰ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਪਹਿਰਾਵਾ ਹੀ ਕਿਸੇ ਕੌਮ ਦੀ ਅਸਲੀ ਪਛਾਣ ਹੁੰਦਾ ਹੈ। ਪੰਜਾਬੀ ਲੋਕ ਉਹਨਾਂ ਦੇ ਪਹਿਰਾਵੇ ਤੋਂ ਹੀ ਜਾਣੇ ਜਾਂਦੇ ਨੇ। ਪੰਜਾਬੀ ਲੋਕਾਂ ਦੀ ਇਹ ਗਲਤੀ ਕਹੀ ਜਾ ਸਕਦੀ ਹੈ ਕਿ ਉਹ ਆਪਣੇ ਅਮੀਰ ਵਿਰਸੇ ਨੂੰ ਭੁੱਲ ਕੇ ਰੀਸੋ ਰੀਸ ਅੰਗਰੇਜ਼ੀ ਪਹਿਰਾਵੇ ਦੇ ਮਗਰ ਪੈ ਗਏ। ਭਾਵੇਂ ਉਹ ਜਾਣਦੇ ਸੀ ਕਿ ਪੰਜਾਬੀ ਪਹਿਰਾਵਾ ਸਾਧਾਰਨ, ਸਾਦਾ ਤੇ ਸਸਤਾ ਹੈ। ਇਸ ਰੀਸ ਨੇ ਸਾਰਾ ਪੰਜਾਬ ਹੀ ਮਗਰ ਲਗਾ ਲਿਆ ਤੇ ਖਾਸ ਕਰਕੇ ਨੌਜਵਾਨ ਮੁੰਡੇ ਤਾਂ ਅੰਗਰੇਜ਼ੀ ਡਰੈਸ ਵੱਲ ਪੂਰੇ ਹੀ ਖਿੱਚੇ ਗਏ। ਕਿਹਾ ਜਾਂਦਾ ਹੈ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਇਹੀ ਹਾਲ ਹੋਇਆ ਸਾਡੇ ਪੰਜਾਬੀ ਪਹਿਰਾਵੇ ਦਾ। ਸਾਲਾਂ ਬੱਧੀ ਅੰਗਰੇਜ਼ੀ ਪਹਿਰਾਵੇ ਨੂੰ ਪਹਿਨ ਕੇ ਜਦੋਂ ਸਕੂਨ ਨਾ ਮਿਲਿਆ ਤਾਂ ਹੁਣ ਨੌਜਵਾਨਾਂ ਨੇ ਮੁੜ ਪੰਜਾਬੀ ਪਹਿਰਾਵੇ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਹੀ ਅੱਜ ਦੇ ਨੇਤਾ ਵੀ ਚਿੱਟੇ ਕੁੜਤੇ ਪਜਾਮੇ ਨੂੰ ਪਹਿਨ ਕੇ ਆਪਣੀ ਵੱਖਰੀ ਦਿੱਖ ਦਾ ਪ੍ਰਦਰਸ਼ਨ ਕਰਦੇ ਨੇ। ਉਹੀ ਸਾਲ ਪਹਿਲਾਂ ਪਹਿਨੇ ਗਏ ਕੁੜਤੇ ਪਜਾਮੇ ਪੰਜਾਬੀ ਨੌਜਵਾਨਾਂ ਦੀ ਪਹਿਲੀ ਪਸੰਦ ਬਣਨ ਲੱਗੇ ਨੇ। ਹੁਣ ਤਾਂ ਆਲਮ ਇਹ ਹੈ ਕਿ ਇਹਨਾਂ ਨੂੰ ਵੇਚਣ ਲਈ ਨਵੀਆਂ ਦੁਕਾਨਾਂ ਖੋਲ੍ਹੀਆਂ ਜਾ ਰਹੀਆਂ ਨੇ। ਰਾਜਨੀਤੀਵਾਨ ਤਾਂ ਪੰਜਾਬੀ ਕੁੜਤੇ ਪਜਾਮੇ ਤੇ ਕੋਈ ਰੰਗਦਾਰ ਬਾਸਕਟ ਪਾ ਕੇ ਆਪਣੇ ਵੱਡੇ ਨੇਤਾ ਹੋਣ ਦੀ ਗਵਾਹੀ ਕਰਵਾ ਲੈਂਦੇ ਨੇ। ਗਲੀਆਂ ਬਾਜ਼ਾਰਾਂ ਵਿੱਚ ਵੀ ਨਵੀਂ ਪੀੜ੍ਹੀ ਦੇ ਨੌਜਵਾਨ ਹੁਣ ਚਿੱਟੇ ਕੁੜਤੇ ਪਜਾਮੇ ਪਾ ਕੇ ਆਪਣੀ ਵੱਖਰੀ ਟੌਰ ਦਿਖਾਉਂਦੇ ਨੇ। ਕੁਦਰਤੀ ਗੱਲ ਹੈ ਕਿ ਪੁਰਖਿਆਂ ਵੱਲੋਂ ਅਪਣਾਇਆ ਗਿਆ ਆਪਣਾ ਵਿਰਸਾ ਮਨੋਂ ਖੁਸ਼ੀ ਤਾਂ ਜ਼ਰੂਰ ਪ੍ਰਦਾਨ ਕਰਦਾ ਹੀ ਹੈ। ਚਲੋ, ਬਹਾਨਾ ਕੋਈ ਵੀ ਹੋਵੇ, ਸਾਡੀ ਨੌਜਵਾਨ ਪੀੜ੍ਹੀ ਫੈਸ਼ਨ ਦੇ ਬਹਾਨੇ ਹੀ ਪੁਰਾਣੇ ਵਿਰਸੇ ਵੱਲ ਨੂੰ ਮੁੜਨ ਲੱਗੀ ਹੈ।
ਨੌਜਵਾਨਾਂ ਨੂੰ ਅਪੀਲ ਵੀ ਹੈ ਕਿ ਜਿਸ ਤਰ੍ਹਾਂ ਕੁੜਤੇ ਪਜਾਮੇ ਵਾਲੇ ਆਪਣੇ ਵਿਰਸੇ ਵੱਲ ਬੜੇ ਮਾਣ ਨਾਲ ਮੁੜ ਰਹੀ ਆ, ਉਸੇ ਤਰ੍ਹਾਂ ਹੀ ਨਸ਼ਿਆਂ ਤੋਂ ਵੀ ਦੂਰ ਰਹੇ ਸਾਡੀ ਪੰਜਾਬੀ ਪੀੜ੍ਹੀ, ਕਿਉਂਕਿ ਇਹ ਸਾਡੇ ਪੰਜਾਬੀ ਵਿਰਸੇ ਦੀ ਦੇਣ ਨਹੀਂ। ਪੰਜਾਬ ਤਾਂ ਗੁਰੂਆਂ ਪੀਰਾਂ ਦੀ ਪਵਿੱਤਰ ਭੂਮੀ ਹੈ।